ਕਿਸ ਨੂੰ ਲੈ ਕੇ ਕੀ ਗੱਲ?
ਸਾਡੇ ਜੀ ਤਕਰੀਬਨ 10 ਪਿੰਡਾਂ ਤੋਂ ਵੱਖ-ਵੱਖ ਫੈਮਲੀਆਂ ਆ ਕੇ ਸ਼ਾਮਲ ਹੋਈਆਂ ਨੇ, ਕਿਉਂਕਿ ਕਾਂਗਰਸ ਪਾਰਟੀ ਦੇ ਅੱਛੇ ਕੰਮ ਨੂੰ ਦੇਖਦੇ ਹੋਏ, ਸਾਡੀ ਸੋਚ ਨੂੰ, ਵਿਜ਼ਨ ਨੂੰ, ਬੀਬੀ ਭੱਠਲ ਜੀ ਦੀ ਮਿਹਨਤ ਨੂੰ ਦੇਖਦੇ ਹੋਏ, ਜਿੰਨੇ ਵੀ ਸਾਥੀ ਕੋਈ ਕੁਝ ਪੁਰਾਣੇ ਭਟਕ ਗਏ ਸੀ, ਕੋਈ ਵੈਸੇ ਹੀ ਅਕਾਲੀਦਲ ਦੇ ਗੁੰਮਰਾਹ ਹੋਏ ਵੇ ਸੀਗੇ, ਉਹਨਾਂ ਨੇ ਉਹਨਾਂ ਦਾ ਅਸਲੀ ਚਿਹਰਾ ਅਕਾਲੀਦਲ ਦਾ ਦੇਖ ਲਿਆ, ਤਾਂ ਉਸ ਨੂੰ ਦੇਖ ਕੇ ਤਕਰੀਬਨ 10 ਪਿੰਡਾਂ ਚੋਂ ਮਤਲਬ ਬੰਦੇ ਆਏ ਨੇ ਜੀ ਇੱਥੇ ਅੱਜ ਸ਼ਾਮਲ।
ਕਿੰਨੇ ਪਰਿਵਾਰ?
ਲਗਭਗ ਜੀ 15, 10-10, 15-15 ਪਰਿਵਾਰ ਹਰ ਪਿੰਡ ਚੋਂ ਸ਼ਾਮਲ ਹੋਏ ਆ, ਤਾਂ ਮੈਨੂੰ ਲੱਗਦਾ 100-150 ਪਰਿਵਾਰ ਸਾਡਾ ਅੱਜ ਇੱਥੇ ਸ਼ਾਮਲ ਹੋਇਆ। ਹਲੇ ਉਹਨਾਂ ਦੇ ਜਿਹੜੇ ਮੈਂਬਰਸ ਨੇ ਉਹ ਅਲੱਗ ਨੇ, 100-150 ਬੰਦਾ ਤਾਂ ਇੱਥੇ ਆਇਆ, ਬਾਕੀ ਪਿੰਡਾਂ ਦੇ ਵਿੱਚ ਉਹਨਾਂ ਦੇ ਮੈਂਬਰ ਤਾਂ ਆਲ ਇਨ ਆਲ ਲਾਇਆ ਜਾਵੇ ਤਾਂ 500-700 ਜੀ ਸਾਡੀ ਪਾਰਟੀ ਦੇ ਵਿੱਚ।
ਪੰਜਾਬ ਦੇ ਵਿੱਚ ਯੂਥ ਨੂੰ ਅੱਗੇ ਲੈ ਕੇ ਆਉਣ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਦੇਖੋ ਜੀ, ਪੰਜਾਬ ਦੇ ਵਿੱਚ ਯੂਥ ਬਹੁਤ ਅਹਿਮੀਅਤ ਰੱਖਦਾ ਤੇ ਕੈਪਟਨ ਅਮਰਿੰਦਰ ਸਿੰਘ ਜੀ ਦੇ ਦਿਲ ਦੇ ਬਹੁਤ ਨੇੜੇ ਹੈ। ਕੈਪਟਨ ਅਮਰਿੰਦਰ ਸਿੰਘ ਜੀ ਯੂਥ ਦੀ ਪਾਵਰ ਤੇ ਯੂਥ ਦੀ ਜ਼ਰੂਰਤ ਦੋਨੇ ਚੀਜ਼ਾਂ ਨੂੰ ਬਹੁਤ ਅੱਛੇ ਤਰੀਕੇ ਨਾਲ ਜਾਣਦੇ ਆ। ਤਾਂ ਹੀ ਸਾਡੀ ਪਾਰਟੀ ਨੇ, ਕੈਪਟਨ ਅਮਰਿੰਦਰ ਸਿੰਘ ਜੀ ਨੇ ਨਾਅਰਾ ਦਿੱਤਾ ਸੀ ਹਰ ਘਰ ਨੌਕਰੀ ਦਾ। ਸਾਡੀ ਵੀ ਸੋਚ ਇਹੀ ਹੈ ਕਿ ਅਗਰ ਸਾਡੇ ਇੱਥੇ ਨੌਕਰੀਆਂ ਦਾ ਛਾਣਾ ਮਿਲ ਜੇ ਤਾਂ ਸਾਡਾ ਨੌਜਵਾਨ ਕੀ ਨਹੀਂ ਕਰ ਸਕਦਾ। ਸੋ ਉਹਦੇ ਤਹਿਤ ਤੁਸੀਂ ਦੇਖੋਗੇ ਪਹਿਲੀ ਕਿਸ਼ਤ ਜਿਹੜੀ ਹੈਗੀ ਹੈ ਉਸ ਨੂੰ ਅਸੀਂ ਸ਼ੁਰੂ ਕਰ ਦਿੱਤਾ ਹੈ ਜੀ। ਹਰ ਪਿੰਡ ਚੋਂ 10-10 ਮੁੰਡੇ ਚੱਕੇ ਜਾ ਰਹੇ ਨੇ ਜੋ ਕਿ ਗ੍ਰੈਜੂਏਟ ਨੇ, ਕੋਈ ਪੜ੍ਹੇ ਲਿਖੇ ਨੇ, ਕੋਈ PhD ਹੈ, ਕੋਈ MBA, ਕੁਝ ਵੀ ਕਿਸੇ ਵੀ ਤਰ੍ਹਾਂ ਦੀ ਗ੍ਰੈਜੂਏਸ਼ਨ ਹੋਈ ਹੈ। ਸੋ ਪਹਿਲੇ ਗੇੜੇ ਦੇ ਵਿੱਚ ਅਸੀਂ ਉਹ ਪੜ੍ਹੇ ਲਿਖੇ 10 ਮੁੰਡਿਆਂ ਨੂੰ ਚੱਕ ਕੇ ਨੌਕਰੀ ਪ੍ਰੋਵਾਈਡ ਕਰ ਰਹੇ ਹਾਂ, ਜਿਹਦੀਆਂ ਕਿ ਬਕਾਇਦਾ ਲਿਸਟਾਂ ਬਣ ਚੁੱਕੀਆਂ ਨੇ। We are working on to that. ਤੇ ਉਸ ਤੋਂ ਬਾਅਦ ਹੋਰ ਗੇੜੇ ਲੱਗਣਗੇ, ਹਰ ਗੇੜੇ ਦੇ ਵਿੱਚ 10-10 ਬੱਚੇ ਲੈ ਕੇ, ਜਿੰਨਾ ਚਿਰ ਤੱਕ ਸਾਡੇ ਪਿੰਡ ਦੇ ਸਾਰੇ ਬੱਚਿਆਂ ਨੂੰ ਰੋਜ਼ਗਾਰ ਨਹੀਂ ਮਿਲਦਾ, ਇਹ ਸਰਕਲ ਚੱਲਦਾ ਰਹੂਗਾ। ਸੋ ਉਹ ਕੈਪਟਨ ਅਮਰਿੰਦਰ ਸਿੰਘ ਜੀ ਨੇ ਜੋ ਵਾਅਦਾ ਕਰਿਆ ਸੀ ਹਰ ਘਰ ਨੌਕਰੀ ਦਾ, ਉਹਦਾ ਵੀ ਇੰਨੇ ਛੋਟੇ ਸਮੇਂ ਦੇ ਵਿੱਚ ਉਸ ਚੀਜ਼ ਦੀ ਸ਼ੁਰੂਆਤ ਕਰਤੀ, ਜਿਹਦਾ ਕਿ ਰਿਜ਼ਲਟ ਆਪਣੇ ਸਾਹਮਣੇ ਆ ਗਿਆ। ਸੋ ਜੋ ਕਿਹਾ ਉਹ ਕਰ ਦਿਖਾਇਆ। ਨੌਜਵਾਨਾਂ ਨੂੰ ਨੌਕਰੀ ਦਾ ਵਾਅਦਾ ਕਰਿਆ ਸੀ, ਨੌਜਵਾਨਾਂ ਨੂੰ ਨੌਕਰੀ ਤੇ ਲਾਉਣਾ ਸ਼ੁਰੂ ਕਰ ਦਿੱਤਾ। ਸੋ ਇਹ ਸੋਚ ਸਾਡੀ ਨੌਜਵਾਨਾਂ ਲਈ ਕੈਪਟਨ ਅਮਰਿੰਦਰ ਸਿੰਘ ਜੀ ਲੈ ਕੇ ਚੱਲੇ।
Thank you.